ਆ ਦੇਖ ਲੋ ਜੀ ਦੇਖ ਲੋ ਆ ਦੇਖੋ ਜੀ ਖੜਿਆ ਤੇ ਹੁਣ ਦੇਖੋ ਆ ਦੇਖੋ ਦੇਖੋ ਕੀ ਕਰ ਰਹੇ ਨੇ ਉਹ ਰੋ ਲੰਘ ਰਿਹਾ ਸੀਗਾ ਮੈਂ ਵਿਚ ਲੈ ਕੇ ਬੈਲ ਤਾਂ ਗੱਡੀ ਮਾਰੀ ਇਹਨਾਂ ਨੇ ਵਿਚ ਲੈ ਕੇ ਬੈਲ ਤਾਂ ਗੱਡੀ ਮਾਰੀ ਗੱਲਾਂ ਮਾਰ ਰਹੀ ਸੀਗੇ ਆ ਰਾਮ ਨਾ ਜਾ ਰਿਹਾ ਆ ਕੇ ਖੜਿਆ ਵਿਚ ਲੈ ਕੇ ਗੱਡੀ ਮਾਰੀ ਫੇਰ ਆਕੜ ਵੀ ਪੁਲਿਸ ਪਿੱਛੇ ਤਾਂ ਕਰਾ ਲੋ ਨਾ ਕੱਟ ਮੈਂ ਲੂੰਗਾ ਮਾੜਾ ਪਿੱਛੇ ਦਾ ਕਰਾ ਲਓ ਕ੍ਰੀਟਾ ਭੇਜਣਗੀਆਂ ਕੋਈ ਨਾ ਮੰਨ ਲਾ ਤੁਸੀਂ ਸਾਡੇ ਮੈਂ ਤਾਂ ਗੁੱਸਾ ਕਰ ਹੀ ਨਹੀਂ ਰਹੀ ਚੱਕਰ ਤਾਂ ਇਹ ਆ ਮੈਨੂੰ ਗੁੱਸਾ ਤੁਸੀਂ ਇਹਦਾ ਜਦੋਂ ਗੱਲਾਂ ਮਾਰ ਰਹੇ ਹੋ ਇੱਕ ਲੋਕ ਕੋਈ ਨਾ ਵੀ ਰਸੀ ਕਰ ਪਿੱਛੇ ਦਾ ਕਰਾ ਲੂੰ ਨਾ ਤਾਹੀਂ ਨਿਕਲੀ ਗੱਡੀ ਆ ਦੇਖ ਲਓ ਜੀ ਆਕੜ ਦੇਖ ਲਓ ਬੰਦੇ ਦੀ ਆਕੜ ਦੇਖ ਲਓ ਦੇਖੋ ਦੇਖੋ ਬੋਲੋ ਭਾਜੀ ਬੋਲ ਨਹੀਂ ਬੋਲੋ ਭਾਜੀ ਬੋਲੋ ਜੀ ਬੋਲੋ ਜੀ ਗੱਡੀ ਵੇਅ ਕਰ ਬਟ ਗੱਡੀ ਕਿਵੇਂ ਵੇਅ ਕਰਾਂ ਈ ਘਰੀਟਾ ਬੈਣੀਆ ਦੱਸੋ ਵਿਚ ਲੈ ਕੇ ਥੋਨੇ ਮਾਰਤੀ ਕਿਉਂ ਕਰਾਂ ਆ ਦੇਖ ਲਓ ਜੀ ਦੇਖ ਲਓ ਆ ਦੇਖ ਲਓ ਜੀ ਆ ਜੋ ਨੁਕਸਾਨ ਅੱਜ ਮੇਰਾ ਹੋਏਗਾ ਜੀ ਜੋ ਨੁਕਸਾਨ ਮੇਰਾ ਹੋਏਗਾ ਜੀ ਆ ਜ਼ਿੰਮੇਵਾਰ ਆ ਜੀ ਗੱਡੀ ਦਾ ਆ ਗੱਡੀ ਆ ਜੀ ਆ ਦੇਖ ਲਓ ਆ ਗੱਡੀਆਂ ਦੇਖ ਲਓ ਜੀ ਪੁਲਿਸ ਪ੍ਰਸ਼ਾਸਨ ਹੋ ਰਿਹਾ ਕੋਈ ਵੀ ਨਹੀਂ ਕੋਈ ਪੁਲਿਸ ਨਹੀਂ ਕੋਈ ਪ੍ਰਸ਼ਾਸਨ ਨਹੀਂ ਸਰਿਆਮ ਹੀ ਕੀਤਾ ਜਾ ਰਿਹਾ ਜੀ ਆਹ ਦੇਖ ਲੋ ਦੇਖੋ ਜੀ ਕਿਵੇਂ ਕੀਤਾ ਜਾ ਰਿਹਾ ਗੁੰਡਾਗਰਦੀ ਪੂਰੀ ਹੋ ਰਹੀ ਆ ਦਾਰੂ ਮੇਰੇ ਖਿਆਲ ਨਾਲ ਤਾਂ ਹੀ ਦਾਰੂ ਪੀਤੀ ਵੀ ਇਹਨਾਂ ਦੀ